ਪੰਜਾਬ ਸਰਕਾਰ ਦੇ ਵੱਲੋਂ ਭਵਾਨੀਗੜ੍ਹ ਦੇ ਨੌਜਵਾਨ ਸਤਵੀਰ ਸਿੰਘ ਮੰਡੇਰ ਨੂੰ ਅਸਿਸਟੈਂਟ ਐਡਵੋਕੇਟ ਜਨਰਲ ਨਿਯੁਕਤ ਕਰਨ ਦੇ ਸ਼ਹਿਰ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਵੱਖ-ਵੱਖ ਥਾਵਾਂ ਤੋਂ ਜਿੱਥੇ ਵਧਾਈਆਂ ਦਾ ਤਾਂਤਾ ਮਿਲ ਰਿਹਾ, ਉੱਥੇ ਹੀ ਸਨਮਾਨ ਵੀ ਕੀਤਾ ਜਾ ਰਿਹਾ। ਤਾਂ ਅੱਜ ਖਾਸ ਤੌਰ ਤੇ ਸਨਮਾਨ ਕੀਤਾ ਗਿਆ ਹੈ ਐਡਵੋਕੇਟ ਅੰਗਰੇਜ਼ ਸਿੰਘ ਖੰਗੂੜਾ ਦੇ ਵੱਲੋਂ, ਤਾਂ ਨਾਲੇ ਗੁਰਤੇਜ ਸਿੰਘ, ਜਗਤਾਰ ਸਿੰਘ, ਸ਼ੰਕਰ ਕੁਮਾਰ, ਸੋਨੂ ਮੜਕਣ ਵੀ ਜਿਹੜੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਸਨਮਾਨ ਕੀਤਾ ਗਿਆ ਸਤਵੀਰ ਮੰਡੇਰ ਦਾ, ਅੰਗਰੇਜ਼ ਸਿੰਘ ਨਜ਼ਰ ਆ ਰਹੇ ਨੇ ਤਾਂ ਮੂੰਹ ਮਿੱਠਾ ਕਰਵਾ ਰਹੇ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਤਵੀਰ ਸਿੰਘ ਮੰਡੇਰ ਦਾ। ਤਾਂ ਜਦੋਂ ਸਤਵੀਰ ਸਿੰਘ ਮੰਡੇਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪਿਛਲੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਸੀ, ਤਾਂ ਜਿਸ ਤੋਂ ਬਾਅਦ ਪਾਰਟੀ ਦੇ ਵੱਲੋਂ ਉਹਨਾਂ ਨੂੰ ਇਹ ਉੱਚ ਅਹੁਦਾ ਦੇਣ ਤੇ ਉਹਨਾਂ ਪਾਰਟੀ ਹਾਈ ਕਮਾਂਡ ਦਾ, ਸੀਐਮ ਪੰਜਾਬ ਭਗਵੰਤ ਸਿੰਘ ਮਾਨ ਦਾ, ਹਰਪਾਲ ਸਿੰਘ ਚੀਮਾ ਕੈਬਨਿਟ ਮੰਤਰੀ ਅਤੇ ਨਰਿੰਦਰ ਕੌਰ ਭਰਾਜ ਹਲਕਾ ਵਿਧਾਇਕ ਸੰਗਰੂਰ ਅਤੇ ਸੁਖਵੀਰ ਸਿੰਘ ਸੁੱਖੀ ਓਐਸਡੀ ਅਤੇ ਹਰਪਾਲ ਚੀਮਾ ਦੇ ਓਐਸਡੀ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਨੂੰ ਇਸ ਕਾਬਿਲ ਸਮਝਿਆ ਤੇ ਇਸ ਨਿਯੁਕਤੀ ਕਰਵਾਈ। ਤਾਂ ਤਸਵੀਰਾਂ ਦੇਖ ਸਕਦੇ ਹੋ, ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਤਾਂ ਇਸ ਖੁਸ਼ੀ ਦੇ ਮੌਕੇ ਕੀ ਕਹਿਣਾ ਸਤਵੀਰ ਸਿੰਘ ਮੰਡੇਰ ਦਾ, ਕੀ ਕਹਿਣਾ ਹੈ ਅੰਗਰੇਜ਼ ਸਿੰਘ ਦਾ, ਤੁਸੀਂ ਵੀ ਸੁਣੋ।
ਸਤਵੀਰ ਸਿੰਘ ਮੰਡੇਰ, ਅਸਿਸਟੈਂਟ ਐਡਵੋਕੇਟ ਜਨਰਲ ਪੰਜਾਬ। ਪੰਜਾਬ ਸਰਕਾਰ ਨੇ ਜਿਹੜੀ ਮੇਰੀ ਨਿਯੁਕਤੀ ਕੀਤੀ ਹੈ as assistant advocate general Punjab, ਇਸ ਲਈ ਮੈਂ ਸਾਡੇ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ, ਸਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਵਿੱਤ ਮੰਤਰੀ ਪੰਜਾਬ, ਐਮ ਐਲ ਏ ਨਰਿੰਦਰ ਕੌਰ ਭਰਾਜ ਹਲਕਾ ਸੰਗਰੂਰ ਤੋਂ ਵਿਧਾਇਕ ਨੇ ਜਿਹੜੇ, ਓ ਐਸ ਡੀ ਸੁਖਵੀਰ ਜੀ, ਓ ਐਸ ਡੀ ਤਪਿੰਦਰ ਸੋਹੀ ਜੀ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਮੈਂ ਜਿਹੜੀ ਵੀ ਮੇਰੀ ਨਿਯੁਕਤੀ ਇਹ ਕੀਤੀ ਆ, ਮੈਂ ਅੱਗੇ ਤਨਦੇਹੀ ਨਾਲ ਨਿਭਾਵਾਂਗਾ ਅਤੇ ਕੰਮ ਕਰਾਂਗਾ।
ਸਤਵੀਰ ਜੀ, ਕਿੰਨੀ ਕੁ ਖੁਸ਼ੀ ਮਿਲੀ ਜਦੋਂ ਇਹ ਅਹੁਦੇ ਦਾ ਜਾਣਕਾਰੀ ਮਿਲੀ, ਪਰਿਵਾਰ ਦੀ, ਸ਼ਹਿਰ ਵਾਸੀਆਂ ਦੀ, ਕਿੰਨਾ ਕੁ ਜਿਹੜਾ?
ਦੇਖੋ ਜੀ, ਮੈਂ ਲਗਾਤਾਰ ਹੀ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਵਿਚਰ ਰਿਹਾ ਸੀਗਾ। ਪਿਛਲੇ ਕਈ ਸਾਲਾਂ ਤੋਂ ਮੈਂ ਹਰਪਾਲ ਚੀਮਾ ਜੀ ਦੇ ਨਾਲ ਅਤੇ ਐਮ ਐਲ ਏ ਨਰਿੰਦਰ ਕੌਰ ਭਰਾਜ ਜੀ ਦੇ ਨਾਲ, ਹੋਰ ਜਿੰਨਾ ਵੀ ਪਾਰਟੀ ਵੱਲੋਂ ਜੋ ਵੀ ਡਿਊਟੀ ਲੱਗਦੀ ਸੀ, ਮੈਂ ਆਪਦੀ ਡਿਊਟੀ ਜਿਹੜੀ ਆ ਨਿਭਾ ਰਿਹਾ ਸੀ। ਉਸ ਤੋਂ ਬਾਅਦ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਨੂੰ ਜਿਹੜਾ ਪਾਰਟੀ ਨੇ ਇਸ ਲਾਇਕ ਸਮਝਿਆ ਅਤੇ ਇਸ ਅਹੁਦੇ 'ਤੇ ਮੇਰੀ ਨਿਯੁਕਤੀ ਕੀਤੀ ਹੈ। ਸ਼ਹਿਰ ਵਾਸੀਆਂ ਵੱਲੋਂ ਵੀ ਬਹੁਤ ਹੀ ਮਾਣ ਅਤੇ ਸਤਿਕਾਰ, ਕੱਲ੍ਹ ਵੀ ਅਤੇ ਅੱਜ ਵੀ ਬਹੁਤ ਮਾਣ ਸਤਿਕਾਰ ਰੋਜ਼ ਦਿੱਤਾ ਜਾ ਰਿਹਾ। ਇਸ ਲਈ ਮੈਂ ਸ਼ਹਿਰ ਨਿਵਾਸੀਆਂ ਦਾ, ਮੇਰੇ ਨਾਲ ਐਡਵੋਕੇਟ ਗੁਰਤੇਜ ਅੰਗਰੇਜ਼ ਖੰਗੂੜਾ ਜੀ ਅਤੇ ਐਡਵੋਕੇਟ ਗੁਰਤੇਜ ਜੀ ਨੇ ਜਿਹੜੇ, ਅਤੇ ਹੋਰ ਵੀ ਐਡਵੋਕੇਟ ਸੋਨੂੰ ਮੜਕਣ ਜੀ, ਐਡਵੋਕੇਟ ਜਗਤਾਰ ਜੀ, ਹੋਰ ਸਾਰੇ ਮੇਰੇ ਜਿਹੜੇ ਵੀ ਭਰਾ ਨੇ, ਇਹਨਾਂ ਨੇ ਮਾਣ ਸਨਮਾਨ ਕੀਤਾ। ਅੱਜ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਲਾਕਾ ਨਿਵਾਸੀ ਵੀ ਬਹੁਤ ਫੋਨ ਕਾਲਸ ਆ ਰਹੀਆਂ ਨੇ ਮੈਨੂੰ ਪਿ- ਪਿਛਲੇ ਕ- ਕਾਫੀ ਦਿਨਾਂ ਤੋਂ, ਅਤੇ ਮੈਂ ਉਹਨਾਂ ਸਾਰਿਆਂ ਦਾ ਵੀ ਬਹੁਤ ਧੰਨਵਾਦ ਕਰਦਾ ਅਤੇ ਮੈਂ ਅੱਗੇ ਬੇਨਤੀ ਵੀ ਕਰਦਾ ਵੀ ਜ- ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜੇ ਕੋਈ ਲੀਗਲ ਜਾਂ ਹੋਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ, ਮੈਂ ਉਹਨਾਂ ਦੇ ਨਾਲ ਖੜੂੰਗਾ ਅਤੇ ਜੋ ਵੀ ਕੋਈ ਉਹਨਾਂ ਦੀ ਸਮੱਸਿਆ ਉਹਨੂੰ ਹੱਲ ਕਰਾਉਣ ਦੀ ਪੂਰਨ ਕੋਸ਼ਿਸ਼ ਕਰਾਂਗਾ।
ਹਾਂਜੀ ਸਰ, ਨਾਮ ਜੀ?
ਅ, ਮੈਂ ਐਡਵੋਕੇਟ ਅੰਗਰੇਜ਼ ਸਿੰਘ ਜੀ।
ਅੰਗਰੇਜ਼ੀ ਸਨਮਾਨ ਕੀਤਾ ਗਿਆ ਹੈ, ਐਡਵੋਕੇਟ ਜਿਹੜੀ ਨਿਯੁਕਤੀ ਕੀਤੀ ਗਈ ਹੈ, ਤਾਂ ਕਿੰਨੀ ਕੁ ਖੁਸ਼ੀ?
ਅ, ਬਹੁਤ ਖੁਸ਼ੀ ਹੈ। ਸਾਡੇ ਭਰਾ ਐਡਵੋਕੇਟ ਸਤਵੀਰ ਸਿੰਘ ਅਸਿਸਟੈਂਟ ਐਡਵੋਕੇਟ ਜਨਰਲ ਦੇ ਨਿਯੁਕਤ ਕੀਤੇ ਨੇਗੇ ਅਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਣਾ ਕੋਈ ਬ੍ਰਦਰ ਇੰਨੇ ਵਧੀਆ ਮੁਕਾਮ 'ਤੇ ਜਾਂਦਾ ਨਾ।
ਹੂੰ
ਬਾਈ ਜੀ ਨੂੰ ਬਹੁਤ ਵਧੀਆ ਲੱਗਿਆ ਇਸ ਮੁਕਾਮ 'ਤੇ ਪਹੁੰਚਣ 'ਤੇ।
ਤਾਂ ਲੱਗਦਾ ਇਸ ਨਾਲ ਸ਼ਹਿਰ ਦਾ ਨਾਮ ਵੀ ਜਿਹੜਾ ਉੱਚਾ ਹੁੰਦਾ।
ਇਹਦੇ ਨਾਲ ਆਪਣੇ ਹਲਕੇ ਦਾ, ਸ਼ਹਿਰ ਦਾ, ਸਾਰੇ ਦਾ ਨਾਮ ਵੀ ਰੌਸ਼ਨ ਹੋਇਆ ਗਾ ਅਤੇ ਅੱਗੇ ਵੀ ਤਰੱਕੀਆਂ ਕਰਨਗੇ।
ਠੀਕ ਹੈ, ਤਾਂ ਸਨਮਾਨ ਕਰਨ ਦੇ ਲਈ ਅੱਜ ਖਾਸ ਤੌਰ ਤੇ।
ਬਾਈ ਨੂੰ ਬਹੁਤ ਬਹੁਤ ਮ ਹਾਂਜੀ, ਸਨਮਾਨ ਕਰਨ ਵਾਸਤੇ ਸਾਰੇ ਇਕੱਠੇ ਹੋਏ ਹੈਗੇ, ਵਕੀਲ ਭਾਈਚਾਰਾ ਸਾਰੇ, ਅਸੀਂ ਇਹਨਾਂ ਦਾ ਸਨਮਾਨ ਕੀਤਾ ਅਤੇ ਬਹੁਤ ਖੁਸ਼ੀ ਦੀ ਗੱਲ ਹੈ ਜੀ। ਬਾਈ ਅੱਗੇ ਤੋਂ ਵੀ ਹੋਰ ਤਰੱਕੀਆਂ ਕਰੇ, ਬਹੁਤ ਵਧੀਆ ਲੱਗਿਆ।
ਠੀਕ ਹੈ।